ਕਥਾ ਦਾ ਸੰਸਾਰ 'ਚ ਬਿਲਕੁਲ ਜ਼ਿਕਰ ਨਹੀਂ ਹੈ ਇਸ ਵਕਤ ਹੈ, ਜਿਹੜੀ ਇਹਦੀ ਅਰਥ ਕਰਨ ਲੱਗੇ। ਕਾਗਜ਼ਾਂ 'ਚ ਪਈ ਹੈ ਲਿਖੀ ਹੋਈ, ਗ੍ਰੰਥਾਂ 'ਚ ਪਈ ਹੈ ਲਿਖੀ ਹੋਈ, ਲੇਕਿਨ ਪ੍ਰਗਟ ਕੋਈ ਕਥਾ ਨਹੀਂ ਹੈ। ਨਾ Guru Granth Sahib ਦੀ ਜੋ ਬਾਣੀ ਦੀ ਵਿਚਾਰਧਾਰਾ ਉਹ ਪ੍ਰਗਟ ਹੈ, ਨਾ ਇਹ ਕਥਾ ਪ੍ਰਗਟ ਹੈ। ਇਹ ਦੋ ਇਕੱਠੀਆਂ ਹੀ ਹੋ ਜਾਂਦੀਆਂ ਹੁੰਦੀਆਂ ਪ੍ਰਗਟ। ਗੱਲ ਇੱਕੋ ਹੀ ਹੈ ਨਾ, ਇੱਕੋ ਹੀ ਗੱਲ ਹੈ, ਇਕੱਠੀਆਂ ਹੀ ਪ੍ਰਗਟ ਹੋ ਜਾਂਦੀਆਂ ਨੇ। ਕਹਿੰਦੇ ਅਗਾਧ ਕਥਾ ਜੇ ਉਹਨੇ ਸੁਣੀ ਹੋਵੇ ਕਿਸੇ ਸਾਧ ਨੇ, ਲੱਭ ਲੈ ਉਹ ਤੋਂ ਪੁੱਛ ਜਾ ਕੇ ਵੀ ਭਾਈ ਤੈਨੂੰ ਜਿਹੜੀ ਸੁਣਾਈ ਹੈ ਉਹ ਕਿਵੇਂ ਸੁਣਾਈ ਸੀ। ਜਦ ਉਹ ਕਿਵੇਂ ਸੁਣਾਈ ਕਹੂਗਾ ਉਹ ਤੈਨੂੰ ਸੁਣਾਉਣੀ, ਐ ਨਾ ਕਹੀਂ ਮੈਨੂੰ ਸੁਣਾ ਵੀ ਤੈਂ ਸੁਣੀ ਸੀ ਉਹ ਕਿਵੇਂ ਸੁਣੀ ਸੀ। ਕਿਵੇਂ ਸੁਣੀ ਸੀ ਗੱਲ ਹੋਰ ਹੈ, ਮੈਨੂੰ ਸੁਣਾ ਗੱਲ ਹੋਰ ਹੈ। ਬਸ ਗੱਲ ਇੱਕੋ ਹੀ ਹੈ, ਫਰਕ ਬੋਲਣ ਦਾ ਹੀ ਹੈ। ਹਾਂਜੀ।
ਤੋਟਕ ਛੰਦ ਮੁਨੀਸ਼ਰੋ ਵਾਚ।
ਹੁਣ ਉਹ ਰਾਜਾ ਸੁਰਥ, ਸੁਰਥ ਕਿਹਨੂੰ ਕਹਿੰਦੇ ਨੇ? ਸੁਰਥ ਦਾ ਨਾਮ ਹੈ, ਰਥ ਹੁੰਦਾ ਸਤਯੁਗ ਰਥ ਸੰਤੋਖ ਕਾ। ਜਿਹਦੇ ਕੋਲ ਸੰਤੋਖੀ ਰਥ ਹੁੰਦਾ ਉਹ ਸਤਯੁਗੀ ਜੀਵ ਹੁੰਦਾ। ਇਹ ਸਤਯੁਗੀ ਜੀਵ ਹੈ, ਰਾਜਾ ਸੰਤੋਖ ਦਾ ਰਥ ਹੈ, ਇਹਦਾ ਸੰਤੋਖੀ ਹੈ, ਤਾਂ ਇਹਦਾ ਨਾਮ ਸੁਰਥ ਹੈ। ਹੋ ਸਕਦਾ ਇਹਦਾ ਨਾਮ ਸੁਰਥ ਨਾ ਵੀ ਹੋਵੇ, ਪਰ ਇਹ ਚੰਦਰਵੰਸ਼ੀ ਰਾਜਾ ਲਿਖਿਆ ਇਹਨੂੰ। ਜਿਹੜੇ ਕੁਲ ਦੇ ਵਿੱਚ ਹੋਇਆ ਨਾ ਕ੍ਰਿਸ਼ਨ, ਉਸ ਕੁਲ ਦੇ ਵਿੱਚ ਹੋਇਆ ਹੈ। ਤਾਂ ਹੀ ਨਹੀਂ ਕ੍ਰਿਸ਼ਨ ਮੰਨਦਾ ਪੰਡਤਾਂ ਨੂੰ, ਉਸੇ ਖਾਨਦਾਨ ਦਾ ਕ੍ਰਿਸ਼ਨ ਵੀ ਪੁੰਨ ਪਾਪ ਨੂੰ ਤਾਂ ਹੀ ਨਹੀਂ ਮੰਨਦਾ। ਇਹ ਕ੍ਰਿਸ਼ਨ ਤੋਂ ਪਹਿਲਾਂ ਹੋਇਆ ਹੋਊ, ਰਾਜਾ ਸੁਰਥ ਪਹਿਲਾਂ ਹੋਇਆ, ਪਿੱਛੋਂ ਨਹੀਂ ਹੋਇਆ ਇਹ।
ਤੋਟਕ ਛੰਦ ਮੁਨੀਸ਼ਰੋ ਵਾਚ।
ਹਾਂ,
ਹਰ ਸੋਏ ਰਹੇ ਸਜ ਸੈਣ ਤਹਾਂ, ਜਲ ਜਾਲ ਕਰਾਲ ਵਿਸਾਲ ਜਹਾਂ।
ਹੁਣ ਕਿਸੇ ਨੇ ਜਿਹਨੇ ਕਥਾ ਸੁਣਾਈ ਹੈ ਉਹਨੇ ਐ ਸੁਣਾਈ ਹੈ, ਕਥਾ ਸ਼ੁਰੂ ਕਰਤੀ, ਇਹ ਨਹੀਂ ਗਿਆ ਵੀ ਫਲਾਣੇ ਥਾਂ ਗਏ, ਉਹ ਗਏ ਜੀ, ਫਿਰ ਉਹ ਮਿਲਿਆ, ਫਿਰ ਉਹ ਕਥਾ ਨਹੀਂ ਲੰਬੀ ਕਰਦੇ, ਟੂ the point ਇਹ ਗੱਲ ਕਰਦੇ। ਜੇ ਕੋਈ ਹੋਰ ਹੁੰਦਾ ਤਾਂ ਬਹੁਤ ਕੁਝ ਲੰਬਾ ਲਿਖ ਦਿੰਦਾ, ਹੋਰ ਕੋਈ ਲਿਖਾਰੀ ਹੁੰਦਾ ਨਾ ਇਹਦਾ, ਫਿਰ ਉਹਦਾ ਮੌਕਾ ਮਿਲ ਗਿਆ ਸੀ ਬਹੁਤ ਕੁਝ ਲਿਖਣ ਦਾ। ਇਹ ਵਧਾ ਨਹੀਂ ਰਹੇ ਕਿਸੇ ਵੀ ਗੱਲ ਨੂੰ, ਕੰਮ ਕੰਮ ਦੀ ਗੱਲ ਦੱਸ ਰਹੇ ਨੇ, ਜੋ ਗਿਆਨ ਦੀ ਗੱਲ ਹੈ ਦੱਸਤੀ, ਬਾਕੀ ਵਧਾਏ ਐਵੇਂ ਲੱਸੀ ਵਧਾਉਣ ਦਾ ਕੀ ਫਾਇਦਾ, ਪਾਣੀ ਪਾਉਣ ਦਾ ਕੀ ਫਾਇਦਾ। ਕਹਿੰਦਾ ਹਰ ਸੋਏ ਰਹੇ
ਸਜ ਸੈਣ ਤਹਾਂ,
ਸੱਜ ਸੈਨ ਤਾਂ,
ਜਲ ਜਾਲ ਕਰਾਲ ਵਿਸਾਲ ਤਹਾਂ।
ਜਿਹੜਾ ਸੁੱਤਾ ਹੋਇਆ ਆਦਮੀ ਹੈ, ਜਾਗਿਆ ਨਹੀਂ, ਇਹਨੂੰ ਜਗਾਉਣਾ ਹੀ ਹੈ। ਨਰਪਤ ਏਕ ਸਿੰਘਾਸਣ ਸੋਇਆ, ਹਿਰਦੇ ਸੁੱਤਾ ਪਿਆ ਹੈ,
ਸੋਇਆ ਉਖਨੇ।
ਕਿੱਥੇ ਸੋਇਆ ਸੀ ਇਹ? ਇੱਥੋਂ ਅਰਥ ਬਦਲੇ ਨੇ। ਚਾਹੇ ਤਾਂ ਅਰਥ ਉਧਰ ਨੂੰ ਲੈ ਜਾਓ, ਪਰਮ ਗਿਆਨੀ ਵੱਲ ਨੂੰ ਲੈ ਜਾਓ, ਚਾਹੇ ਇਧਰ ਨੂੰ ਲੈ ਜਾਓ। ਜਦ ਇਹਨੂੰ ਗਰਭ ਚ ਪਾਇਆ ਨਾ, ਅਸਲ 'ਚ ਗਰਭ ਵਾਲੀ ਜਗ੍ਹਾ ਦੀ ਇਹ ਗੱਲ ਹੈ। ਸੁੱਤੇ ਪਏ ਨੂੰ ਪਾਇਆ ਇਹਨੂੰ, ਉੱਥੇ ਸੁਪਨੇ ਮਾਤਰ ਜਾਗਿਆ। ਗਰਭ 'ਚ ਸੁਪਨਾ ਸ਼ੁਰੂ ਹੁੰਦਾ, ਇਹਦਾ ਪਹਿਲਾਂ ਸੁਪਨਾ ਨਹੀਂ ਹੁੰਦਾ, ਪਹਿਲਾਂ ਨਹੀਂ ਸੁਪਨਾ ਹੁੰਦਾ ਇਹਦਾ। ਕੋਈ ਸੁਪਨੇ 'ਚ ਹੋ ਕੇ ਹੀ ਮਨ ਅੱਡ ਹੁੰਦਾ, ਨਹੀਂ ਮਨ ਅੱਡ ਨਹੀਂ ਹੁੰਦਾ। ਉਹ ਤੋਂ ਪਹਿਲਾਂ ਜਾਗਰਤ ਅਵਸਥਾ 'ਚ ਹੋਵੇ ਤਾਂ ਮਨ ਅੱਡ ਨਹੀਂ ਹੁੰਦਾ, ਸੁਖੋਪਤ ਅਵਸਥਾ 'ਚ ਹੋਵੇ ਤਾਂ ਮਨ ਅੱਡ ਨਹੀਂ ਹੁੰਦਾ। ਦੋ ਅਵਸਥਾ, ਤਿੰਨੇ ਅਵਸਥਾ ਨੇ, ਤਿੰਨ ਅਵਸਥਾ ਜਾਣ। ਤੁਰਿਆ ਅਵਸਥਾ ਜਾਗਰਤ ਅਵਸਥਾ, ਜਿਹੜੀ ਸੁੱਤਾ ਪਿਆ ਬੇਸੁੱਧ ਹੋਇਆ ਹੋਇਆ ਬੇਹੋਸ਼ੀ ਦੀ ਹਾਲਤ ਵਿੱਚ, ਉਹ ਸੁਖੋਪਤ ਅਵਸਥਾ। ਬਸ ਜਦੋਂ ਸੁਖੋਪਤ ਅਵਸਥਾ ਵਿੱਚ ਵੀ ਇੱਕ ਹੁੰਦਾ ਹੈ, ਜਾਗਰਤ ਅਵਸਥਾ ਵਿੱਚ ਵੀ ਇੱਕ ਹੁੰਦਾ ਹੈ। ਦੋ ਕਦ ਹੁੰਦੇ ਨੇ? ਦੋ ਸੁਪਨੇ ਜਾ ਕੇ ਹੁੰਦੇ ਨੇ। ਸੁਪਨੇ ਚ ਅੱਧਾ ਸਾਹ ਲੈਂਦਾ ਹੁੰਦਾ, ਅੱਧਾ ਕਿਤੇ ਬਾਹਰ ਤੁਰਿਆ ਫਿਰਦਾ ਹੁੰਦਾ। ਸੁਪਨਾ ਇਹਦਾ ਸ਼ੁਰੂ ਹੈ ਗਰਭ ਚ ਹੁੰਦਾ ਜਾ ਕੇ, ਅੱਧਾ ਰਹਿ ਜਾਂਦਾ ਪਰੇ, ਅੱਧਾ ਮਿਲ ਜਾਂਦਾ ਮਾਇਆ ਚ ਮਿਲਣ ਲੱਗ ਜਾਂਦਾ। ਜਲ ਜਾਲ ਕਰਾਲ
ਵਿਸਾਲ ਤਹਾਂ।
ਵਿਸਾਲ ਤਾਂ, ਵਿਸਾਲ ਕਹਿੰਦੇ ਨੇ ਅਸਲ ਜਾਲੇ ਨੂੰ, ਵਿਸਾਲ ਅਰਥ ਜਾਲੇ ਦਾ। ਜਲ ਜਾਲਾ, ਜਲ ਦੇ ਵਿੱਚ ਜਾਲਾ, ਗਰਭ ਦੀ ਅਵਸਥਾ ਦੀ ਗੱਲ ਹੈ। ਉੱਥੇ ਇਹਨੂੰ ਪਾਤਾ ਜੀਵ ਨੂੰ ਗਰਭ ਚ ਪਾਤਾ ਸੁੱਤੇ ਹੋਏ ਨੂੰ, ਤਾਂ ਹੀ ਨਹੀਂ ਨਾ ਪਤਾ ਕਦ ਆਇਆ। ਕੋਈ ਗਰਭ ਚ ਆਇਆ ਦੱਸ ਸਕਦਾ ਕਦ ਆਇਆ ਸੀ? ਸੁੱਤਾ ਸੀ, ਸੁੱਤਾ ਆ ਗਿਆ। ਸੁੱਤੇ ਨੂੰ ਰੱਖਿਆ ਉੱਥੇ ਹੁਕਮ ਨੇ, ਉੱਥੇ ਸੁਪਨਾ ਅਵਸਥਾ ਸ਼ੁਰੂ ਹੋਈ ਹੈ ਇਹਦੀ। ਹੁਣ ਉਹਨਾਂ ਨੇ ਕਹਿਤਾ ਸਮੁੰਦਰ ਦੇ ਵਿੱਚ ਪਿਆ ਵਿਸ਼ਨੂੰ, ਕਹਿਤਾ ਨਾ, ਵਿਸ਼ਾਲ ਦਾ ਅਰਥ ਵੱਡਾ ਲਾਤਾ, ਵੱਡਾ ਸਮੁੰਦਰ ਹੁੰਦਾ। ਕਿ ਸਮੁੰਦਰ ਕਾਹਦੇ ਆਸਰੇ ਖੜਾ? ਧਰਤੀ ਵੀ ਹੈਗੀ, ਫਿਰ ਪਾਣੀ ਵੀ ਹੈਗਾ, ਫਿਰ ਸ਼ੇਸ਼ਨਾਗ ਵੀ ਹੈਗਾ, ਵਿਸ਼ਨੂੰ ਵੀ ਹੈਗਾ। ਤੇ ਸ੍ਰਿਸ਼ਟੀ ਦੀ ਰਚਨਾ ਨਹੀਂ ਦੀ ਗੱਲ। ਮਨੁੱਖਾ ਜਨਮ ਦੀ ਅੱਜ ਗਰਭ ਜੂਨ ਦੇ ਵਿੱਚ ਪੈ ਕੇ ਜੀਵ ਆਤਮਾ, ਪਹਿਲਾਂ ਜੀਵ ਆਤਮਾ ਜਾਂ ਸ੍ਰਿਸ਼ਟੀ ਰਚਨਾ ਦੀ ਗੱਲ ਆਈ ਹੈ, ਉਹਦੇ ਚ ਜੀਵ ਮਾਇਆ ਨਾਲ ਜੁੜਦਾ ਜਦ ਦੀ ਗੱਲ ਹੈ ਬਸ। ਚਾਹੇ ਉਹ ਸਮੁੰਦਰ 'ਚ ਜੀਵ ਗਿਆ ਪਿਆ, ਕਾਈ ਹੋ ਗਈ, ਕਾਈ 'ਚ ਜੀਵ ਪੈ ਗਿਆ ਜਾ ਕੇ, ਕਾਈ ਵੀ ਗਰਭ ਹੈ ਉਹਦਾ, ਚਾਹੇ ਮਾਂ ਦਾ ਗਰਭ ਆ ਗਿਆ, ਕਿਤੇ ਵੀ ਆ ਗਿਆ, ਉੱਥੋਂ ਸ਼ੁਰੂ ਹੋ ਜਾਣੀ ਗੱਲ।
ਭਇਓ ਨਾਭ ਸਰੋਜ ਤੇ ਬਿਸਪਤਾ।
ਕਿਉਂਕਿ ਜਲ ਜਲ ਔਰ ਜਾਲਾ ਦੋ ਚੀਜ਼ਾਂ ਚਾਹੀਦੀਆਂ। ਕੱਲੇ ਜਲ ਜੀਵ ਨਹੀਂ ਹੁੰਦੇ, ਜਿੰਨਾ ਚਿਰ ਜਲ ਦੇ ਵਿੱਚ ਜਾਲਾ ਨਹੀਂ ਪੈਂਦਾ ਜੀਵ ਨਹੀਂ ਵੜ ਸਕਦਾ ਉਹ 'ਚ। ਜਲ ਜਾਲ ਲਿਖਿਆ ਹੋਇਆ ਹੈ।
ਜਲ ਜਾਲ ਕਰਾਲ ਵਿਸਾਲ ਤਹਾਂ।
ਹਾਂ, ਜਲ ਦੇ ਵਿੱਚ ਜਾਲਾ ਪੈ ਚੁੱਕਿਆ, ਪਾਣੀ ਜਾਲਾ ਪੈ ਗਿਆ, ਜਾਲੇ 'ਚ ਆਤਮਾ ਨੇ ਆਪਣਾ ਉਹ ਕਰਿਆ ਨਿਵਾਸ। ਜਾਲੇ ਵਿੱਚ ਪਰਮੇਸ਼ਰ ਨੇ ਇਹਨੂੰ ਨਿਵਾਸ ਦਿੱਤਾ ਰੱਖਿਆ ਵੀ ਇੱਥੇ ਬਹਿ ਜਾ। ਕੁਝ ਵੀ ਸੀ, ਚਾਹੇ ਉਹ ਕੋਈ ਵੀ ਜਨਮ ਲਾ ਲਓ ਇਹਦਾ, ਇਹ ਹੀ ਵਿਸ਼ਨੂੰ ਹੈ, ਇਹੀ ਜੀਵ ਹੀ ਬ੍ਰਹਮਾ ਹੈ, ਇਹੀ ਸ਼ਿਵ ਹੈ। ਸਾਰੇ ਜੀਵ ਬ੍ਰਹਮਾ ਵਿਸ਼ਨੂੰ ਸਿਰੇ ਤੈ ਅਗਣਤ, ਤਿਨ ਕੋ ਮੋਹ ਪਿਆ ਮਨ ਮਦ ਕਾ। ਅਸੀਂ ਇਹਦੇ ਅਰਥ ਇੱਥੋਂ ਜੇ ਇੱਥੋਂ ਖੁੰਝ ਗਏ ਤਾਂ ਉਹ ਚਲੀ ਜਾਊ ਉਧਰ ਗੱਲ, ਉਹਨਾਂ ਵੱਲ ਚਲੀ ਜਾਊ। ਕੱਲਾ ਕੱਲਾ ਜੀਵ ਵਿਸ਼ਨੂੰ ਹੈ, ਕੱਲਾ ਕੱਲਾ ਜੀਵ ਬ੍ਰਹਮਾ ਹੈ, ਕੱਲਾ ਕੱਲਾ ਜੀਵ ਸ਼ਿਵ ਹੈ। ਇਹ ਗੁਰਮਤਿ ਦੀ ਥਿਊਰੀ ਹੈ। ਤਿਨੀ ਚੇਲੇ ਪ੍ਰਵਾਨ ਏਕਾ ਮਾਈ ਜੁਗਤ ਵਿਆਹੀ। ਵਿਆਹੀ ਕੀ ਹੈ? ਪੰਜ ਤੱਤਾਂ ਦੇ ਵਿੱਚ ਸਪਲਿਟ ਹੋ ਗਈ ਮਾਇਆ, ਉਹਦੇ ਵਿੱਚ Atma ਆ ਗਈ, ਨਿਵਾਸ ਹੋ ਗਿਆ। ਉਹ ਸਾਰੇ ਆਤਮਾਵਾਂ ਨੂੰ ਚੇਲੇ ਪ੍ਰਵਾਨ ਕੀਤਾ। ਤੇ Guru ਫਿਰ ਕੌਣ ਹੋਇਆ? Guru ਜੀ ਨੇ ਨਿਵਾਸ ਦਿੱਤਾ ਸਾਰਿਆਂ ਨੂੰ ਹੁਕਮ। ਜਾਂ ਚੇਲੇ ਪ੍ਰਵਾਨ, ਦੇਖੋ ਜਿਹੜੇ ਚੇਲੇ ਪ੍ਰਵਾਨ ਕੀਤੇ ਨੇ ਤਾਂ ਆਪ Guru ਬਣਿਆ ਨਾ, ਤਾਂ ਪ੍ਰਵਾਨ ਕੀਤੇ ਨੇ ਚੇਲੇ। ਜਿੰਨਾ ਚਿਰ ਚੇਲਾ ਪ੍ਰਵਾਨ ਨਹੀਂ ਕਰਦਾ ਓਨਾ ਚਿਰ Guru ਚੇਲੇ ਦਾ ਰਿਸ਼ਤਾ ਬਣਦਾ ਹੀ ਨਹੀਂ। ਜਾਂ ਤਾਂ ਚੇਲਾ Guru ਬਣਾਵੇ ਜਾਂ Guru ਚੇਲੇ ਨੂੰ ਪ੍ਰਵਾਨ ਕਰੇ। ਹੁਣ Guru ਨੇ ਤਾਂ ਚੇਲੇ ਪ੍ਰਵਾਨ ਕਰ ਲਏ, ਚੇਲਾ ਜੋ Guru ਨਹੀਂ ਮੰਨਦਾ, ਗੱਲ ਇਹ ਹੈ। ਉਹਨੇ ਤਾਂ ਪ੍ਰਵਾਨ ਕੀਤੇ ਹੋਏ ਨੇ ਜੱਦੇ ਪਾਏ ਨੇ ਇੱਥੇ ਸਾਰੇ ਚੇਲੇ, ਉਹ ਤਾਂ ਆਪਣੀ ਡਿਊਟੀ ਨਿਭਾ ਰਿਹਾ ਠੀਕ Guru ਵਾਲੀ, ਪਰ ਚੇਲੇ ਜੋ Guru ਨੂੰ Guru ਨਹੀਂ ਮੰਨਦੇ। ਚੇਲਿਆਂ ਨੂੰ ਪਤਾ ਹੀ ਨਹੀਂ Guru ਕੌਣ ਹੁੰਦਾ। ਚੇਲਿਆਂ ਨੂੰ ਕੋਈ ਆਪ ਦਾ Guru ਬਣੀ ਜਾਂਦੇ ਰਹੇ। ਕੱਛ ਅਵਤਾਰ, ਮੱਛ ਅਵਤਾਰ, ਸਾਰੇ ਤਾਂ Guru ਬਣਾਈ ਬੈਠੇ ਨੇ। Guru ਦਾ ਰੋਲ ਕੇ ਰੱਖਤਾ ਇਹਨਾਂ ਨੇ ਪਹਿਲਾਂ ਹੀ, ਪਰ Guru ਦਾ ਰੌਲਾ ਇੱਥੇ ਆ ਕੇ ਪਿਆ। ਉਹ ਅਵਤਾਰ ਨੇ ਉੱਥੇ। ਅਵਤਾਰ ਦਾ ਮਤਲਬ ਸ਼ਕਤੀਸ਼ਾਲੀ ਕੌਣ ਹੈ, ਦਬਦਬਾ ਕਿਹਦਾ, ਇਹ ਦਬਦਬੇ ਨੂੰ ਅਵਤਾਰ ਕਹਿੰਦੇ ਨੇ। ਜੇ ਰਾਵਣ ਜਿੱਤ ਜਾਂਦਾ ਅਵਤਾਰ ਰਾਵਣ ਬਣ ਜਾਣਾ, ਰਾਮਚੰਦਰ ਨਹੀਂ ਸੀ ਅਵਤਾਰ ਰਹਿਣਾ ਫਿਰ। ਜੇ ਜਿੱਤ ਜਾਂਦਾ ਰਾਵਣ, ਫਿਰ ਰਾਵਣ ਅਵਤਾਰ ਸੀ। ਦੇਖੋ।